ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਖਾਲਸਾ ਗੁਰਮਤਿ ਸੰਗੀਤ ਅਕੈਡਮੀ ਵਿਖੇ ਸੋ ਅੱਜ ਦੀਆਂ ਕਲਾਸਾਂ ਲੱਗ ਰਹੀਆਂ ਨੇ, ਜੋ ਹਾਰਮੋਨੀਅਮ, ਤਬਲਾ, ਗੁਰਬਾਣੀ ਸੰਥਿਆ ਦੀਆਂ ਇੱਥੇ ਜੋ ਕਲਾਸਾਂ ਲੱਗਦੀਆਂ ਨੇ। ਸੋ ਭਾਈ ਕੁਲਵੰਤ ਸਿੰਘ ਜੀ ਵਡਾਲਾ, ਆਓ ਆਪ ਜੀ ਨੂੰ ਜੋ ਤਬਲੇ ਦੀ ਕਲਾਸ ਦੇ ਦਰਸ਼ਨ ਕਰਵਾਉਂਦੇ ਹਾਂ। ਸੋ ਭਾਈ ਕੁਲਵੰਤ ਸਿੰਘ ਜੀ ਵਡਾਲਾ, ਜੋ ਅਕੈਡਮੀ ਦੇ ਮੁੱਖ ਸੇਵਾਦਾਰ ਵੀ ਨੇ, ਤਬਲੇ ਦੀ ਕਲਾਸ ਲਗਾਉਂਦੇ ਹੋਏ ਵਿਦਿਆਰਥੀਆਂ ਦੀ। ਸੋ ਇਹ ਬੈਚ ਵਾਈਜ਼ ਕਲਾਸਾਂ ਲੱਗਦੀਆਂ ਨੇ। 4 ਵਜੇ ਅਕੈਡਮੀ ਸ਼ੁਰੂ ਹੁੰਦੀ ਹੈ, 4 ਤੋਂ 7 ਅਲੱਗ-ਅਲੱਗ ਬੈਚ। ਕਈ ਬੱਚੇ 4 ਤੋਂ 5 ਘੰਟਾ ਲਗਾਉਂਦੇ ਨੇ, ਫਿਰ 5 ਤੋਂ 6, 6 ਤੋਂ 7। ਸੋ ਐਦਾਂ ਹੀ ਬੱਚਿਆਂ ਦੀਆਂ ਕਲਾਸਾਂ ਲੱਗਦੀਆਂ ਨੇ। ਸੋ ਇਹ ਸੀ ਤਬਲੇ ਦੀ ਕਲਾਸ। ਸੋ ਇਹ ਹਾਰਮੋਨੀਅਮ ਦੀ ਕਲਾਸ, ਉਸਤਾਦ ਭਾਈ ਜਸਵਿੰਦਰ ਸਿੰਘ ਜੀ ਹਾਰਮੋਨੀਅਮ ਦੀ ਕਲਾਸ ਲਗਾਉਂਦੇ ਹੋਏ।